ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ 10, ਵਿੱਚ ਸੂਏ ਸਵਾਏ ਵੀ ਇੱਕ ਦੋ ਤੇ ਬਾਕੀ ਗੱਬਣ ਤਿਆਰ ਹੀ ਆ, 2-4 ਦਿਨ ਲਗਭਗ ਆਸੇ-ਪਾਸੇ ਲੈਂਦੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
98551 ਜੀ 95821 ਜੀ।
ਠੀਕ ਹੈ ਜੀ।
ਹਾਂਜੀ।
ਅੱਜ 10
ਇੱਕ ਨੰਬਰ ਹੋਰ ਲੈ ਲਓ ਜੀ, 78374 95821, ਉਹ ਵੀ WhatsApp ਵਾਲਾ।
ਠੀਕ ਹੈ ਜੀ।
ਹਾਂਜੀ।
10 ਨਗ ਆ ਜੀ ਟੋਟਲ?
ਹਾਂਜੀ।
ਦਸਾਂ ਚੋਂ ਦੋ ਸੂਏ ਸਵਾਏ ਆ ਜੀ?
ਦੋ ਸੂਏ ਸਵਾਏ, ਬਾਕੀ ਗੱਭਣ ਜੀ।
ਬਾਕੀ ਗੱਬਣ ਤਿਆਰ ਹੀ ਆ। ਠੀਕ ਆ।
ਹਾਂਜੀ, ਤਿਆਰ ਹੈਗਾ ਜੀ ਬੱਚਾ।
ਤੇ ਇਧਰੋਂ ਆਪਾਂ ਸ਼ੁਰੂ ਕਰ ਲੈਨੇ ਆ ਵੀਰੇ।
ਹਾਂਜੀ।
ਸੂਆ ਕਿੰਨਵਾਂ ਜੀ?
ਇਹਨੇ ਦੂਜੇ ਸੂਏ ਸੂਣਾ ਜੀ ਵੱਛੀ ਨੇ।
ਇਹਨੇ ਦੂਜੇ ਸੂਏ, ਸਮਾਂ ਕਿੰਨਾ ਲਊਗੀ ਜੀ?
ਬਾ ਸਮਾਂ ਜੀ ਯਾਨੀ ਕਿ ਉਹਨਾਂ ਦੇ ਹਿਸਾਬ ਨਾਲ ਤਾਂ ਹਜੇ ਘੱਟੋ ਘੱਟ ਹਫ਼ਤਾ ਪਿਆ ਜੀ।
ਠੀਕ ਹੈ ਜੀ।
ਵੀ ਆਪਣੇ ਕੋਲੇ ਉੱਪਰੇ ਥਾਂ ਆ ਕੇ ਕਈ ਵਾਰ ਵੀ ਪਸ਼ੂ ਪਹਿਲਾਂ ਵੀ ਸੂ ਪੈਂਦਾ।
ਸੂ ਵੀ ਸਕਦੀ ਹੈ, ਤਿਆਰੀ ਚ ਮੰਨ ਕੇ ਹੀ ਆਵੇ ਬੰਦਾ।
ਹਾਂਜੀ। ਹਾਂਜੀ, ਤਿਆਰ ਹੈ ਵੱਛੀ ਜਮਾ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਮੈਂ ਨਾ ਜਮਾ ਓਕੇ ਹੋ ਗਈ ਜੀ। ਫੁੱਲ ਜੀ ਫੁੱਲ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਜੀ ਉਹਨਾਂ ਨੇ 22 ਲੀਟਰ ਚੋਇਆ ਜੀ ਪਲੂਣ ਹੇਠੋਂ।
ਪਿਛਲੀ ਐਤਕੀ ਸੇਵਾ ਦਾ।
ਹਾਂਜੀ। ਬਾਕੀ ਸੇਵਾ ਦਾ ਜੀ, ਭਲਾ 25 ਲੈ ਲੈ ਤੇ ਚਾਹੇ 15 ਲੈ ਲਈਏ ਤੋਂ।
ਚਾਹੇ ਜੇ ਪਾਵਾਂਗੇ ਨਾ ਤਾਂ ਕੁਝ ਪਾਈ ਆ ਵੀ ਨਹੀਂ ਦੇਣਾ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ। ਹਾਂਜੀ ਹਾਂਜੀ। ਕਿਉਂ ਬਾਕੀ ਜਿਹੜਾ ਆਊਗਾ ਅਗਲੇ ਨੂੰ ਆਪ ਹੀ ਸਾਹਮਣੇ ਆ ਜਾਣਾ ਜੀ ਚੀਜ਼ਾਂ।
ਸਹੀ ਗੱਲ ਹੈ। ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਤੁਸੀਂ ਆਪ ਦਾ ਅੰਦਾਜ਼ਾ ਲਾ ਲਿਆ ਕਰੋ ਕਿ ਆਪਾਂ ਕਿੰਨਾ ਚੋ ਸਕਦੇ ਆ ਜੀ। ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਹੈ ਜੀ। ਕਿਸੇ ਵੀ ਪਸ਼ੂ ਦੀ ਵੀਰੇ ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਕਿ ਬਾਈ ਦੇ ਕਿੱਥੋਂ ਤੱਕ ਆਉਂਦੀ ਆ। ਪਿਛਲੇ ਸੂਏ ਦਾ 22 ਕਿਲੋ ਦਾ ਰਿਕਾਰਡ ਆ ਤੇ ਹਵਾਨਾ ਕਰਮ ਵਾਲੀ ਦਾ ਤੁਸੀਂ ਦੇਖ ਸਕਦੇ ਹੋ, ਪੰਡਾ ਲਾਈ ਫਿਰਦੀ ਆ। ਡੇਟ ਮੁਤਾਬਕ ਹਜੇ ਹਫਤਾ ਪਿਆ ਜੀ, ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ ਜੀ।
ਆਂਦਾ।
ਬਾਕੀ ਟੌਪ ਦਾ ਥਣ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਜੀ। ਸੋਹਣਾ ਥਣਾਂ ਦਾ ਸਾਈਜ਼ ਕੱਲਾ ਕੱਲਾ ਨਿਖੜਮਾ।
ਪਿਛਲੀ ਵਾਰ ਵੀ ਉਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਚੋਈ ਆਈ ਬੰਦਿਆਂ ਦੀ ਜਿੱਥੋਂ ਆਈ ਹੈ ਵੜ ਇਹ।
ਠੀਕ ਹੈ, ਜਿਹੜੇ ਹਿਸਾਬ ਨਾਲ ਬਈ ਤਿਆਰੀ ਕਰੀ ਫਿਰਦੀ ਆ, ਚੋਣੀ ਪੈਣੀ ਆ ਮੈਨੂੰ ਤਾਂ ਲੱਗਦਾ ਐਤਕੀ ਵੀ।
ਹਾਂਜੀ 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 ਹਾਂਜੀ।
ਪੂਰੀ ਬੈਕ ਸਾਈਡ ਨੂੰ ਵੀ ਚੰਗੀ ਆ, ਧੱਕ ਤੇ ਅੱਗੇ ਨੂੰ ਵੀ ਚੰਗੀ ਆ, ਤੁਰਨ 'ਚ ਵੀ ਦਿੱਕਤ ਆਉਂਦੀ ਆ ਜਵੈੜ ਨੂੰ ਤੇ ਹਜੇ ਦਿਨ ਪਏ ਆ ਜੀ। ਹੋ ਸਕਦਾ ਚੋਣੀ ਪੈ ਜੇ, ਪਿਛਲੇ ਸੂਏ ਬਾਈ ਦੱਸਦਾ ਕਿ ਚੋਣੀ ਪਈ ਆ। 22-23 ਕਿਲੋ ਚਾਹੇ ਤੁਸੀਂ ਮੰਨ ਕੇ ਲੈ ਜਾਓ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਇਹ ਬਈ ਆਪਾਂ ਫੋਨ ਤੇ ਹੀ ਕਰਾਂਗੇ ਜੀ ਮੁੱਲ।
ਇਹਦਾ ਫੋਨ ਤੇ ਠੀਕ ਆ ਵੀਰੇ।
ਹਾਂਜੀ ਹਾਂਜੀ।
2 ਨੰਬਰ ਇਹਦਾ ਸੂਆ ਕਿੰਨਾ?
ਇਹ ਪਹਿਲਾ ਸੂਆ ਜੀ ਵੱਛੀ।
ਪਹਿਲਾ ਸੂਆ, ਦੰਦੋ ਜੀ?
ਦੰਦੋਂ ਮਤਲਬ ਇਹ ਵੇਖੀ ਤਾਂ ਨਹੀਂ ਕਿ ਹੋ ਸਕਦਾ ਦੋਂਦੀ ਹੋਊਗੀ ਵੱਛੀ।
ਠੀਕ ਹੈ ਜੀ।
ਕਿਉਂ ਅੱਜ ਹੀ ਆਪਣੇ ਕੋਲ ਆਇਆ ਬੜਾ ਚੈੱਕ ਦਾ ਹੋਇਆ ਨੀਗਾ ਜੀ।
ਬਾਲਾ ਨਿਗਾਹ ਨਵਾਤੀਆਂ ਦਵਾਤੀਆਂ ਹੋਈਆਂ।
ਹਾਂਜੀ ਹਾਂਜੀ, ਹਜੇ ਤਾਂ ਬਸ ਇਧਰ ਮੱਠਿਆਂ ਟੱਕਿਆਂ ਵਾਲੇ ਪਾਸੇ ਹੀ ਹੈ ਜੀ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਕੋਈ ਹਫ਼ਤੇ ਡੇਢ ਘੰਟੇ ਨੇ ਵੀ ਲੈ ਜਾਣਾ ਵੱਛੀ ਨੇ।
ਠੀਕ ਆ। ਹਵਾਨਾ ਬਹੁਤ ਸੋਹਣਾ ਜੀ, ਫਿਟਨੈਸ ਵਾਲਾ ਗੁਲਾਬੀ ਹਵਾਨਾ, ਕੱਲਾ ਕੱਲਾ ਥਣ ਨਿਖੜਵਾ, ਬਰੀਡ ਵਾਈਜ਼ ਵੀ ਕਰਮ ਵਾਲੀ ਪੂਰੀ ਚੰਗੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਪੋੜ ਛਾਂਕ ਇਹਦੇ ਵੀ ਨਹੀਂ ਪੂਰਾ। ਬਾਕੀ ਚੰਗੀ ਆ ਵੀਰੇ, ਰੰਗ ਪ੍ਰਿੰਟ ਵਾਲੀ ਆ ਜੀ।
ਸੂਆ ਪਹਿਲਾ, ਦੰਦੋਂ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੇ, ਉਹ ਜਿਹੜਾ ਸੱਜਣ ਲੈ ਕੇ ਜਾਊਗਾ ਚਾਹੇ ਆ ਕੇ ਚੈੱਕ ਕਰਕੇ ਲੈ ਜੇ।
ਐਨ ਸੀਲ ਠੰਡੀ ਵਧੀਆ ਜਿਵੇਂ ਮਰਜੀ।
ਠੰਡੀ ਸੀਲ ਪੂਰੀ ਹੈ ਜੀ।
ਇਹ ਤੁਹਾਨੂੰ ਲੇਵਾ ਕੱਢਣਾ ਬਣਾਉ।
ਬਾਕੀ ਹਵਾਨੇ 'ਚ ਬਾਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਹਾਂਜੀ, ਵੱਛੀ ਦੀ ਯਾਦ ਬਰੀਡ ਦੇਖ। ਬਾਕੀ
ਜਾਤ ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਹੈ ਜੀ। ਫੂੜ ਛਾਂਗ ਭੂਰਾ ਵੀ ਨਹੀਂ, ਹਜੇ 5-4 ਦਿਨ ਲੈ ਜਾਣੇ ਆ ਵੀਰੇ। 5-4 ਦਿਨਾਂ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਤਿਆਰੀ ਹੋਰ ਵੀ ਸੋਹਣੀ ਕੀਤੀ ਹੋਊਗੀ ਜੀ। ਸੋਹਣਾ ਗੁਲਾਬੀ ਹਵਾਨਾ, ਫਿਟਨੈਸ ਵਾਲਾ ਲੇਵਾ, ਕੋਈ ਆਏ ਨਹੀਂ ਵੀਰੇ ਟੁੱਟਮਾ ਲੇਵਾ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ।
ਇਹਦਾ ਹੀ ਲੈਣ ਦੇਣ ਦਾ ਜੀ ਬਸ 57,000 ਰੁਪਏ ਜੀ ਆਪਣਾ ਡਿਮਾਂਡ।
ਹੋ ਜੂ ਮਾਨਤਾਨ ਜੀ।
ਬਸ ਵੈਸੇ ਹੀ ਮੁੱਲ ਆਏ ਉਹਦਾ ਭਲਾ 65,000 ਕਰ ਦਿੰਦੇ।
ਸਹੀ ਗੱਲ ਹੈ, ਜਾਇਜ਼ ਹੀ ਆ ਬਾਕੀ।
ਤੇ ਹੁਣ 65 70 ਤੋਂ ਘੱਟ ਕੋਈ ਕਰਦਾ ਹੀ ਨਹੀਂ ਮੁੱਲ ਜੀ ਵੱਛੀ ਦਾ।
ਇਹ ਤਾਂ ਗੱਲ ਹੈਗੀ ਹੈ।
ਹਾਂਜੀ
57,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ।
ਹਾਂਜੀ।
3 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਨੇ ਜੀ ਯਾਨੀ ਕਿ ਦੂਜੇ ਸੂਏ ਸੂਣਾ ਜੀ ਵੱਛੀ ਨੇ।
ਠੀਕ ਆ, ਸਮਾਂ ਕਿੰਨਾ ਲੈਂਦੀ ਹੈ ਜੀ?
ਹਜੇ ਕੋਈ 8-10 ਦਿਨ ਲੈ ਜੂਗੀ ਜੀ।
8-10 ਦਿਨ ਲੈ ਜੂ। ਜਿਹੜਾ ਟੈਮਕਣਾ ਜਾਂ ਵੀਰੇ ਵੈਸੇ ਹੀ ਆ ਮਾੜਾ ਜਿਹਾ।
ਨਾ ਨਾ, ਇਹ ਨਹੀਂ ਚੱਲਦਾ ਜੀ।
ਠੀਕ ਆ ਜੀ, ਵੈਸੇ ਹੀ ਆ, ਹੈ ਵੀ ਬੇਮਲੂਮਾ ਜਿਹਾ ਆ, ਮੱਕੀ ਦੇ ਦਾਣੇ ਜਿੰਨਾ।
ਹਾਂਜੀ, ਇਹਦਾ ਮੈਂ ਨਾ ਕੋਈ ਸਰੂ ਨਹੀਂ, ਕੋਈ ਕੁਛ ਨਹੀਂ ਆ।
ਚਾਰ ਥਣ ਓਕੇ ਹੋਣਗੇ, ਬੇਫਿਕਰ ਹੋ ਜਾਓ। ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋ ਜੋ। ਬਿਊਟੀ ਚੈੱਕ ਕਰੋ ਤੁਸੀਂ ਵੈੜ ਦੀ, ਸੋਹਣੀ ਬਿਊਟੀ ਹੈ ਜੀ, ਚਮਕ ਦਮਕ ਵਾਲੀ ਆ, ਵਜਨ ਵਜੂਦ ਵਾਲੀ ਆ। ਬਾਕੀ ਤੁਸੀਂ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਕਿੰਨੇ ਦਿਨ ਕੱਢਦੀ ਆ ਵੀਰੇ ਹਜੇ?
ਹਜੇ ਕੋਈ 10 ਦਿਨ ਵੇਟ ਨਹੀਂ ਕੱਢ ਜਾਣੀ ਹਜੇ ਵੱਛੀ ਨੇ।
ਖੁੱਲੇ ਹੀ ਲੈ ਜੂ ਹਜੇ ਹਨਾ।
ਹਾਂਜੀ ਹਾਂਜੀ, ਬਾਕੀ ਆ ਲੇਵਾ ਲਵਾ ਤਾਂ ਨਾ।
10 ਦਿਨਾਂ ਤੱਕ ਤਾਂ ਜਿਹੜੀ ਢਿੱਲ ਢੁੱਲ ਤੁਸੀਂ ਦੇਖ ਰਹੇ ਹੋ ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ।
ਹਾਂਜੀ, ਪੂਰੀ ਫੁੱਲ ਬਣਾ ਜਾਣੀ ਵਧੀਆ ਜੀ।
ਖੜਨੀ ਖੁੜਨੀ ਬਹੁਤ ਸੋਹਣੀ ਹੈ, ਸੋਹਣੀ ਫੇਸ ਕੁਆਲਿਟੀ ਜਰਸੀ, ਇਹ ਗੋਲਡਨ ਚ ਆ ਜਾਂਦੀ ਹੈ ਜੀ। ਤੇ ਇਹਦੀ ਡਿਮਾਂਡ ਜਾਇਜ਼ ਜੀ,
ਇਹ ਆਪਾਂ 46,000 ਦੀ ਦੇ ਦਿਆਂਗੇ ਜੀ ਪਰ ਬਸ ਉਹਨੇ ਜਾਇਜ਼ ਜਿਹੇ ਭਾਅ ਹੁੰਦੇ।
ਆਫਰ ਹੀ ਹੈ ਜੀ, ਵੱਛੀਆਂ ਵਾਲੇ ਭਾ। ਇਹ ਅੱਜ ਅੱਜ ਦੀ ਆ, ਜਿੱਦੇ ਕਰਮ ਵਾਲੀ ਤੇ ਸਹੀ ਗੱਲ ਆ ਜੀ, ਜਿੱਦੇ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਬਈ ਕਿਹੜੇ ਭਾਅ ਮਿਲਣੀ ਆ।
ਮੈਂ ਫਿਰ ਤਿਆਰ ਹੋ ਕੇ ਜੀ ਤੁਹਾਨੂੰ ਪਤਾ ਹੀ ਹੈ ਵਧਣਾ ਹੀ ਆ।
ਅੱਜ 46,000 ਦੀ ਦੇ ਦਾਂਗੇ, ਵਿੱਚ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਨਗ ਹੋ ਗਿਆ 3 ਜੀ। ਤੇ 4 ਨੰਬਰ ਵੀਰੇ, ਇਹਦਾ ਸੂਆ ਕਿੰਨਾ?
ਇਹ ਹਜੇ ਕੱਚੀ ਆ ਜੀ, 20-25 ਦਿਨ ਦੀ ਘੱਟੋ ਘੱਟ।
20-25 ਦਿਨਾਂ ਦੀ ਹਜੇ।
ਹਾਂਜੀ, ਪਹਿਲਾ ਸੂਆ ਜੀ ਵੈੜ ਇਹ,
ਵੇਲ, ਹਾਈਟ ਤੇ ਵਜਨ ਪੂਰਾ ਚੰਗਾ ਜੀ।
ਬਹੁਤ ਵੱਡੀ ਹੈ ਜੀ ਵਛੀ।
ਸੂਆ ਦੰਦੋਂ ਚੈੱਕ ਹੋਈ ਆ ਬਾਈ?
ਮੈਂ ਉਹ ਯਾਰ ਮੈਂ ਨਹੀਂ ਬਲਾ ਹਜੇ ਇੱਧਰ।
ਕਿਸੇ ਦੇ ਨਹੀਂ ਕੀਤੇ। ਠੀਕ ਆ ਜੀ, ਚੰਗੀ ਆ, ਵੱਡੀ ਵੈੜ ਆ ਵੀਰੇ, ਵੱਡੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ।
ਹਾਂਜੀ, ਐਵੇਂ ਤੁਹਾਨੂੰ
ਸੂਆ ਪਹਿਲਾ ਜੀ, ਹਜੇ 20 ਤੋਂ 25 ਦਿਨ ਬਾਈ ਦੱਸਦਾ ਕਿ ਖੁੱਲੇ ਲੈ ਜੂਗੀ ਜੀ। ਤੁਸੀਂ ਲਾ ਲਓ ਹਿਸਾਬ ਬਈ, ਹਵਾਨਾ ਬਣਾਉਣਾ ਸਟਾਰਟ ਕਰਤਾ ਕਰਮ ਵਾਲੀ ਨੇ। 20-25 ਦਿਨ ਜਿੰਨੀ ਸਾਂਭ ਲਓਗੇ, ਜਿੰਨੀ ਖੁਰਾਕ ਪਾ ਲਓਗੇ, ਓਨਾ ਹੀ ਵੀਰੇ ਹਵਾਨਾ ਸੋਹਣਾ ਤਿਆਰ ਕਰ ਆਊਗੀ।
ਪੂਰੀ ਵੱਡੀ ਵੈੜ ਜਾਣੀ ਕਿ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ।
ਹਾਂਜੀ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਵਜਨ ਵਜੂਦ ਵਾਲੇ ਜੇ ਕੋਈ ਵੱਡੀ ਜਰਸੀ ਭਾਲਦਾ ਫਿਰਦਾ ਤਾਂ ਚੰਗੀ ਆ ਵੀਰੇ ਵੈੜ। ਦੁੱਧ ਕਿੰਨਾ ਕੁ ਪਿਆ ਜੂ ਪਹਿਲੇ ਸੂਏ ਬਈ?
ਜਿਹੜਾ ਸੇਵਾ ਨਾਲ ਦੁੱਧ ਤਾਂ ਜੇ ਵੈੜ ਆ, ਹੋ ਸਕਦਾ 20 ਵੀ ਪਿਆ ਜੇ, 22 ਪਿਆ ਜੇ, ਤੇ ਹੋ ਸਕਦਾ ਵੀ 10 ਵੀ ਮੁਸ਼ਕ ਪਿਆ ਵੇ ਹਨਾ ਜੀ, ਸੇਵਾ ਨਾਲ ਹੈ।
ਹਾਂ, ਜਿਹੜੇ ਹਿਸਾਬ ਨਾਲ ਹਾਂ ਸਹੀ ਗੱਲ ਆ, ਇਹ ਤਾਂ ਗੱਲ ਪਰ ਵੈੜ ਚੰਗੀ ਆ ਜੀ। ਇਹਦਾ ਦੁੱਧ ਤਾਂ ਵੀਰੇ ਸੇਵਾ ਦਾ। ਤੇ ਇਹਦੀ ਡਿਮਾਂਡ ਫਿਰ ਕੱਚੀ ਕੱਚੀ ਦੀ ਜੀ
ਇਹਦਾ ਜੀ 52,000 ਰੁਪਏ ਅੱਜ ਕੱਚੀ ਕੱਚੀ ਦਾ।
ਕੱਚੀ ਕੱਚੀ ਦਾ ਜੀ।
ਹਾਂਜੀ, ਜਦੋਂ ਤਿਆਰ ਹੋ ਗਈ ਉਦੋਂ 75,000 ਤੋਂ ਬਾਹਰ ਦੀ ਵੱਛੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਨਗ ਆ ਗਿਆ ਵੀਰੇ 5 ਨੰਬਰ ਜੀ।
ਹਾਂਜੀ, ਇਹਨੇ ਦੂਜੇ ਸੂਏ ਵੱਛੀ ਨੇ ਸੂਣਾ ਜੀ।
ਇਹ ਬਲੈਕ ਜਰਸੀ ਆ ਗਈ, ਕਾਫੀ ਕਲਰ ਵਾਲੀ, ਸੂਆ ਦੂਜਾ।
ਹਾਂਜੀ।
ਥਣ ਭਾਂਡੇ ਦੀ ਪੂਰੀ ਸਾਫ ਆ ਵੀਰੇ, ਕੋਟ ਛਾਂਕ ਦੇ ਭੂਰਾ ਵੀ ਨਹੀਂ।
ਦੂਜਾ ਜੀ।
ਥਣ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਸਾਈਜ਼ ਦਾ ਲੱਗਿਆ ਵਾ, ਚਮਕ ਦਮਕ ਵਾਲੀ ਆ ਜੀ, ਰੰਗ ਪ੍ਰਿੰਟ ਵਾਲੀ ਆ, ਦੇਖ ਸਕਦੇ ਹੋ। ਛੋਟਾ ਜਿਹਾ ਕੰਨ ਆ, 3 ਉਂਗਲਾਂ ਦਾ, ਚੰਗੀ ਆ, ਚੰਗੀ ਸੰਭੀ ਪਲੀ ਆ। ਕਲਰ ਆ ਜਾਂਦਾ ਜੀ ਕਾਫੀ ਕਲਰ। ਕਿੰਨਾ ਪਿਆ ਜੂ ਵੀਰੇ, ਕੀ ਰਿਕਾਰਡ ਆ ਜੀ ਇਹਦਾ?
ਇਹਦਾ ਹੀ 18 ਕਿਲੋ ਬੰਦੇ ਦਾ ਚੋਇਆ ਬਾਈ ਦੁੱਧ ਵੱਛੀ ਜਿਹਤੋਂ ਲਈ ਆ।
18 ਕਿਲੋ ਜੀ, ਠੀਕ ਆ।
ਹਾਂਜੀ, ਬਾਕੀ ਮੇਰਾ ਦਿਸੀ ਜਾਂਦੀ ਆ ਆਪਣੇ ਸਾਹਮਣੇ ਆ ਵੀ ਕਿਹੜਾ ਵੀ ਹਜੇ ਤਾਂ ਵੀ ਲੇਵਾ ਪੂਰਾ ਜਾਣੀ ਕਿ।
ਇਹਦਾ ਠੀਕ ਆ, ਇਹ ਤਾਂ ਗੱਲ ਹੈਗੀ ਆ। ਜਿਹੜੀ ਆ ਢਿੱਲ ਫਿਰਦੀ ਆ ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ।
ਹਾਂਜੀ, ਕਿਹੜਾ ਕੋਈ ਛੋਟੇ।
ਬਾਕੀ ਸੰਭੀ ਪਲੀ ਆ, ਕੋਈ ਐ ਨੀ ਵੀਰੇ ਲਿੱਸੜ ਜੀ ਨੀ ਗੀ, ਫੁੱਲ ਸੰਭੀ ਪਲੀ ਵੈੜ ਆ ਜੀ।
ਹਾਂਜੀ
17-18 ਕਿਲੋ ਪਿਛਲੇ ਸੂਏ ਦਾ ਚੋਇਆ ਵਾ ਜੀ। ਐਤਕੀ ਆ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਕਿ ਆਪਾਂ ਕਿੰਨਾ ਕੁ ਚੋ ਲਾਂਗੇ। ਇਹਦੀ ਡਿਮਾਂਡ ਜੀ?
ਬਾਈ ਇਹਦਾ 52,000 ਰੁਪਈਆ ਜੀ।
ਇਹਦਾ ਵੀ 52,000 ਰੁਪਿਆ।
ਹਾਂਜੀ, ਜਾਇਜ਼ ਜੀ।
ਨਗ ਹੋ ਗਏ ਵੀਰੇ 5।
ਐ ਵੇਖ ਢੋਲੀ ਤਾਲੀ ਬੜਾ।
ਲਓ ਜੀ, ਢਿੱਲ ਪੂਰੀ ਗਿੱਠ ਵਾਂਗੂ ਢਿੱਲ ਫਿਰਦੀ ਹੈ ਜੀ।
ਹਾਂਜੀ,
6 ਨੰਬਰ ਨਗ ਵੀਰੇ।
ਇਹ ਆ ਗਈ ਥੋੜੀ ਸਾਹੀਵਾਲ ਜੀ ਬੜਾ।
ਇਹ ਸਾਹੀਵਾਲ ਆ ਗਈ।
ਹਾਂਜੀ, ਇਹਦਾ ਹੀ ਦੂਜਾ ਸੂਆ ਜੀ।
ਸੂਆ ਕਿੰਨਵਾਂ ਜੀ? ਠੀਕ ਆ।
ਹਾਂਜੀ,
ਤੇ ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਕੋਈ 8-10 ਦਿਨ ਲੈ ਜਾਣੇ ਇਹਨੇ ਵੀ।
ਕੱਦ ਵੇਲ ਦੀ ਚੰਗੀ ਆ, ਮੱਝਾਂ ਵਰਗਾ ਦੁੱਧ ਪਿਆਊ।
ਪੂਰੀ ਵੱਡੀ ਹੁਣ ਵੇਖ ਲਓ ਤੁਸੀਂ ਆਪ ਹੀ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਜੀ।
ਆ ਕੈਮਰੇ ਤੋਂ ਡਰਦਾ ਪਸ਼ੂ, ਇੱਧਰ ਤੋਂ ਬਾਹਰ ਨੂੰ।
ਠੀਕ ਹੈ ਵੀਰੇ, ਇੱਧਰ ਨੂੰ ਲੈ ਚੱਲਿਓ ਜੀ, ਕੋਈ ਗੱਲ ਨਹੀਂ। ਸੋਹਣਾ ਮੋਟਾ ਥਣ ਆ, ਡਰਦਾ ਥੋੜਾ ਜਿਹਾ ਉਪਰਾ ਕਰਦਾ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ। ਹਫਤੇ ਦੀ ਕੱਚੀ ਆ ਜੀ, ਤੇ ਹਫਤੇ ਦੀ ਕਰਦਾ ਕਰਮ ਵਾਲੀ ਨੇ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਟੈਂਕਣੇ ਜੇ ਵੈਸੇ ਹੀ ਆ ਜੀ ਮਗਰਲੇ।
ਇਹ ਨਹੀਂ ਚੱਲਦਾ ਜੀ ਕੋਈ ਵੀ, ਇਹਦਾ ਊਂ ਫੋਟਾ ਹੈ।
ਠੀਕ ਆ ਵੀਰੇ, ਚੰਗੀ ਹੈ, ਚਮਕ ਦਮਕ ਵਾਲੀ ਵੈੜ ਆ।
ਹਾਂਜੀ, ਕੈਮਰੇ ਤੋਂ ਡਰਦੀ ਥੋੜੀ ਜਿਹੀ।
ਠੀਕ ਆ। ਤੇ ਇਹਦੀ ਡਿਮਾਂਡ ਜੀ?
ਇਹਦਾ ਹੀ 52,000 ਹੀ ਹੈ ਜੀ।
ਇਹਦਾ ਵੀ 52,000 ਹੀ ਆ।
ਹਾਂਜੀ, ਆਪਾਂ ਲੋਕਾਂ ਦਾ 60 ਨਹੀਂ ਕਰਨਾ ਇਹ।
ਠੀਕ ਹੈ ਜੀ, ਵੱਡੀ ਵੈੜ ਆ, ਚੰਗੀ ਆ, ਇਹਦਾ ਵੀ 52,000।
ਹਾਂਜੀ,
ਡਰਦੀ ਆ ਥੋੜੀ ਜਿਹੀ, ਉਪਰਾ ਕਰ ਹੀ ਜਾਂਦਾ ਪਸ਼ੂ ਵੀਰੇ। ਇਹ ਨਗ ਤੁਹਾਨੂੰ ਦਿਖਾਇਆ ਵੀਰੇ 6 ਨੰਬਰ ਜੀ, 52,000 ਰੁਪਿਆ। ਜੇ ਕੋਈ ਜੋੜਾ ਮਿਲਾ ਕੇ ਲੈ ਜੂ ਤਾਂ ਮਾਣ ਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਨਗ ਆ ਗਿਆ ਵੀਰੇ 7 ਨੰਬਰ ਜੀ। ਇਹਦਾ ਇਹ ਵੀ ਸਾਈ।
ਇਹ ਵੀ ਸਾਹੀਵਾਲ ਚ ਆ ਗਈ ਜੀ।
ਇਹ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਜੀ।
ਇਹ ਪਹਿਲਾ ਜੀ। ਠੀਕ ਆ।
ਹਾਂਜੀ, ਇਹ ਵੀ ਕੋਈ 8-7 ਦਿਨ ਹਫ਼ਤੇ ਦੇ ਵਿੱਚ ਵਿੱਚ।
ਇਹ ਸਮਾਂ ਕਿੰਨਾ ਲੈਂਦੀ ਹੈ ਜੀ? 8-7 ਦਿਨ ਜੀ।
ਹਾਂਜੀ,
ਠੀਕ ਹੈ ਜੀ, 8-7 ਦਿਨ ਬਾਈ ਦੱਸਦਾ ਕਿ ਲੈ ਜੂਗੀ ਇਹ। ਚੰਗੀ ਹੈ ਇਹ ਵੀ ਵੈੜ ਵੀਰੇ। ਇਹ ਸਾਹੀਵਾਲ ਚ ਆ ਗਈ ਹੈ ਜੀ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਕੋੜ ਛਾਂਕ ਇਹਦੇ ਵੀ ਨੀ ਭੋਰਾ। ਧਲਿਆਰੇ ਨਾਲ ਥੋੜਾ ਜਿਹਾ ਤੁਰਨਾ ਨਹੀਂ ਹੁੰਦਾ, ਧਲਿਆਰੇ ਦਾ ਕਰਦੀ ਆ ਥੋੜਾ ਜਿਹਾ।
ਧਲਿਆਰ ਨਾਲ ਮੰਨਦੀ ਆ। ਹਾਂਜੀ, ਸੰਗਲ ਸੀਗਾ ਇਹ ਗੱਲ ਚ।
ਇਹ ਸੰਗਲ ਪਾਇਆ ਹੋਊਗਾ ਨਾ, ਤਾਂ ਕਰਕੇ ਹੁਣ ਆਪਾਂ ਧਲਿਆਰਾ ਪਾਤਾ, ਉਹਦੇ ਨਾਲ ਥੋੜਾ ਜਿਹਾ ਤੁਰਨਾ ਨਹੀਂ ਹੁੰਦਾ ਹਜੇ ਵੈੜ ਨੂੰ।
ਕਿੰਨਾ ਪਿਆ ਜੂ ਵੀਰੇ ਦੁੱਧ?
ਦੋ ਤਾਂ ਬਰਾੜਾ ਸੇਵਾ ਦਾ 13-14 ਲੀਟਰ ਤਾਂ ਪਿਆਊਗੀ ਵਧੀਆ।
13-14 ਲੀਟਰ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂਗੀ ਜੀ।
ਹਾਂਜੀ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਬਾਕੀ ਦੁੱਧ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਜੀ। ਨਗ 7 ਨੰਬਰ ਜੀ,
ਸਰ ਬੱਚਾ ਲੋਡ ਕਰੀਏ ਉਹਦਾ ਬਾਹਰ ਲਈ। ਹਾਂਜੀ।
ਤੇ ਇਹਦਾ ਮੁੱਲ ਕੀ ਹੈ ਜੀ?
ਇਹਦਾ 42,000 ਰੁਪਈਆ ਜੀ ਲੈਣਾ।
ਠੀਕ ਆ, ਇਹਦਾ ਬਾਈ ਕਹਿੰਦਾ 42,000 ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਤੇ ਨੰਬਰ ਆ ਗਿਆ ਜੀ 8 ਨੰਬਰ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਸੂਆ ਹੀ ਦੱਸਿਆ ਇਹਨਾਂ ਨੇ ਜਿਹਦੇ ਲਈ ਹੈ।
ਠੀਕ ਹੈ ਜੀ, ਸੂਆ ਪਹਿਲਾ ਜੀ।
ਹਾਂਜੀ।
ਤੇ ਸਮਾਂ ਜੀ?
ਕੋਈ 8-10 ਦਿਨ ਇਹ ਵੀ ਲੈ ਜੂਗੀ ਬਣ।
ਇਹ ਵੀ ਲੈ ਜੂ 8-7 ਦਿਨ ਹਜੇ ਜੀ।
ਹਾਂਜੀ।
ਠੀਕ ਹੈ ਜੀ, ਸੂਆ ਪਹਿਲਾ, ਬਾਈ ਦੱਸਦਾ ਕਿ 8-7 ਦਿਨ ਹਜੇ ਲੈ ਜੂਗੀ ਜੀ। ਚਲੋ ਸੂਏ ਦਾ ਵੀਰੇ ਬਾਕੀ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ, ਪਹਿਲਾ ਮੰਨ ਲਿਆ ਕਰੋ, ਦੂਜਾ ਮੰਨ ਲਿਆ ਕਰੋ, ਸਾਰਾ ਮਾਲ ਬਾਈ ਦਾ ਖਰੀਦਿਆ, ਘਰ ਦਾ ਕੋਈ ਮਾਲ ਨਹੀਂ ਗਾ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਥਣਾਂ ਦਾ ਸਾਈਜ਼, ਨਾਰਮਲ ਜੀ ਹਾਈਟ ਆ ਵੀਰੇ, ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ, ਪਰ ਸੰਭੀ ਪਲੀ ਪੂਰੀ ਚੰਗੀ ਆ।
ਉਹ ਵੈਸੇ ਵਧੀਆ ਰਾਜੀ, ਲਿੱਸੀ ਲੁੱਸੀ ਨਹੀਂ ਕਿ ਬਸ। ਹਾਂਜੀ।
ਇਹਦੀ ਡਿਮਾਂਡ ਜੀ?
ਇਹਦਾ 40 ਚੋਂ ਹਜ਼ਾਰ ਛੱਡ ਦਾਂਗੇ।
ਠੀਕ ਆ, ਇਹਦਾ ਬਾਈ ਕਹਿੰਦਾ 40 ਚੋਂ 1000 ਛੱਡ ਦਾਂਗੇ, 39,000 ਦੀ ਦੇ ਦੇਣੀ ਆ। ਛੋਟਾ ਜਿਹਾ ਭਾਅ ਹੀ ਆ, ਵੱਛੀਆਂ ਵਾਲੇ ਭਾਅ 'ਚ ਮਿਲ ਜਾਣੀ ਆ। ਤੇ ਦੁੱਧ 14-15 ਕਿਲੋ ਦੇ ਆਸ-ਪਾਸ ਬਾਈ ਦੱਸਦਾ ਕਿ ਦੇ ਜੂ, ਬਾਕੀ ਸੇਵਾ ਦਾ ਹੁੰਦਾ ਜਿੰਨਾ ਤੁਸੀਂ ਚੋ ਸਕਦੇ ਆ। 9 ਨੰਬਰ ਨਗ ਸੂਆ ਸਵਾਇਆ ਆ ਗਿਆ।
ਇਹ ਸੂਈ ਬੱਚੀ ਆਈ ਰਾਤ ਦੀ,
ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਏ
ਬੱਚਾ ਰਾਤ ਨੂੰ ਸੂਇਆ ਜੀ। ਠੀਕ ਹੈ, ਬੱਚਾ ਕੀ ਦਿੱਤਾ ਜੀ ਇਹਨੇ?
ਕੱਲ ਵੱਛਾ ਜੀ।
ਬੱਚਾ ਜੇਰ ਕੰਪਲੀਟ ਆ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਕੱਢਿਆ ਬੋਲਾ ਵੀਰੇ ਤੜਕੇ
ਇਹਨੇ ਬੋਲਾ ਹੋਊਗਾ ਕੋਈ 5 ਲੀਟਰ ਦੇ ਨੇੜੇ ਡੰਗ ਦਾ ਜੀ ਅੱਜ।
ਡੰਗ ਦਾ?
ਹਾਂ, ਭਲਾ ਦੋ ਟਾਈਮ ਚੋਲੇ ਚਾਹੇ ਕਿਵੇਂ ਵੀ।
10 ਕੁ ਦੇ ਆਸ-ਪਾਸ ਹੋਊਗਾ।
ਹਾਂ ਹੈਗਾ ਜੀ।
ਠੀਕ ਆ, 10 ਕੁ ਕਿਲੋ ਦੇ ਆਸ-ਪਾਸ ਬਾਈ ਦੱਸਦਾ ਕਿ ਬੋਲਾ ਤਿਆਰ ਹੋਊਗਾ। ਸੋਹਣੀ ਜਰਸੀ ਆ, ਬੱਚਾ ਮਗਰ ਆ ਗਿਆ ਜੀ, ਮੇਲ ਕਾਫ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਚੈੱਕ ਕਰ ਸਕਦੇ ਹੋ। ਤੇ ਇਹਦਾ ਛੋਟਾ ਜਿਹਾ ਭਾਅ ਜੀ?
ਇਹ ਆਪਾਂ 48,000 ਦੀ ਦੇ ਦਾਂਗੇ ਜੀ।
ਠੀਕ ਆ, ਇਹ ਬਾਈ ਕਹਿੰਦਾ 48,000 ਦੀ ਦੇ ਦਾਂਗੇ। ਚੰਗੀ ਠੰਡੀ ਮਿੱਠੀ ਪੂਰੀ ਹੈ ਜੀ,
ਜਿਵੇਂ ਮਰਜ਼ੀ ਨਿਆਣਾ ਪਾਇਓ ਚਾਹੇ ਨਾ ਪਾਇਓ, ਇਹ ਵੀ ਗਾਰੰਟੀ ਆ।
ਇੱਕ ਵਾਰ।
ਹਾਂ।
ਠੀਕ ਹੈ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ, ਬੇਫਿਕਰ ਹੋ ਜਾਓ। 48,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ। ਚੰਗੀ ਹੈ ਵੀਰੇ, ਜਰਸੀ ਹੈ ਵੀ। 10 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਜੀ ਤੀਜਾ ਸੂਆ ਹੋਊਗਾ ਜੀ।
ਠੀਕ ਆ, ਇਹ ਸੂਈ ਕਦੋਂ ਆ ਜੀ?
ਅੱਜ ਹੀ ਸੂਈ ਆ ਜੀ, ਰਾਤ ਦਾ ਸੌਦਾ ਕੀਤਾ ਜੀ ਤੇ ਗੱਭਣ ਦਾ।
ਠੀਕ ਆ, ਗੱਭਣ ਦਾ। ਠੀਕ ਆ, ਠੀਕ ਆ, ਬੱਚਾ ਕੀ ਦਿੱਤਾ ਜੀ?
ਉਹ ਥਣ ਖਿੱਚਣ ਨਾ ਕਿਤੇ ਸੂਪੀ ਬੈੜ ਅੱਜ। ਵੱਛਾ ਜੀ।
ਜੇਰ ਕੰਪਲੀਟ ਆ ਜੀ।
ਹਾਂਜੀ, ਉਹ ਕਹਿੰਦੇ ਜੇਰ ਤਾਂ ਵੀ ਪੈ ਗਈ ਉੱਥੇ, ਅਗਲੇ ਦੇ ਘਰੇ ਪਈ ਆ ਜੀ।
ਆਪਾਂ ਸੂਈ ਸਵਾਈ ਲਿਆਂਦੀ ਆਪਾਂ ਘਰੇ ਆਪਣੇ।
ਹਾਂ, ਸੂਈ ਸਵਾਈ ਉੱਥੇ ਲਿਆਂਦੀ ਆ। ਹਾਂ ਹਾਂਜੀ।
ਠੀਕ ਆ, ਕਿੰਨਾ ਕੁ ਬੋਲਾ ਦੱਸਿਆ ਮਾਲਕਾਂ ਨੇ?
ਯਾਨੀ ਕਿ ਅੱਗੇ 15-16 ਲੀਟਰ ਦਾ ਚੋਇਆ ਵਾ ਜੀ, ਉਹਨਾਂ ਦਾ ਨਾਰਮਲ ਸੇਵਾ ਸੀਗੀ ਵੀ ਘਰ ਉਹ ਜਿਹਾ ਸੀਗਾ।
ਨਾਰਮਲ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਤੁਹਾਨੂੰ ਦਿਖਦੀ ਹੋਊਗੀ ਜੀ, ਸੇਵਾ ਜ਼ਰੂਰ ਘੱਟ ਆ।
ਹਾਂਜੀ ਹਾਂਜੀ। ਬਾਕੀ ਚਾਰੂ ਬਥੇਰੀ ਆ ਬਰਾੜਾ, ਜਿਉਂ ਆਈ ਆ ਹੁਣ ਬੰਨਣ ਬੰਨਣ ਥਾਨ ਸੀ ਅੰਦਰ, ਤਾਂ ਕਰਕੇ ਇੱਥੇ ਬਾਹਰ ਬਾਹਰ ਬੰਨ ਤੇ ਪਸ਼ੂ ਜ਼ਿਆਦੇ ਸੀਗੇ।
15-16 ਕਿਲੋ ਨਾਰਮਲ ਸੇਵਾ ਤੇ ਜਗ੍ਹਾ ਤਾਂ ਕਰਕੇ ਬਾਹਰ ਬੰਨਤੀ ਹੈ ਜੀ। ਠੀਕ ਹੈ ਵੀਰੇ, ਤੇ ਇਹਦੀ ਜਾਇਜ਼ ਜੀ ਡਿਮਾਂਡ?
ਹਾਂਜੀ।
ਇਹਦਾ ਹੀ 42,000 ਰੁਪਈਆ।
ਠੀਕ ਆ, ਇਹਦਾ ਬਾਈ ਕਹਿੰਦਾ 42,000 ਰੁਪਿਆ ਵਿੱਚੋਂ ਥੋੜਾ।
ਯਾਨੀ ਕਿ 3-4 ਲੀਟਰ ਆਪਾਂ ਬੋਲਾ ਕੱਢਿਆ ਆ ਕੇ ਇਹਦਾ ਤੜਕੇ ਸੁਬਾਹ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ।
3 ਤੋਂ 4 ਲੀਟਰ ਬਾਈ ਦੱਸਦਾ ਕਿ ਆਪਾਂ ਇਹਦਾ ਬੌਲਾ ਕੱਢ ਲਿਆ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।